ਕਮਾਲ ਹੋ ਗਈ ਯਾਰ, ਆਹ ਕਿਵੇਂ ਬਣ ਰਹੀ ਹੈ? ਪਾਣੀ ਵਿੱਚ ਪਾਣੀ ਵੀ ਲਿਆ, ਕੀ ਚੀਜ਼ ਹੈ, ਮੈਨੂੰ ਸਮਝ ਨਹੀਂ ਆ ਰਹੀ।
ਬਸ ਤੁਸੀਂ ਦੇਖੋ ਤਾਂ ਸਹੀ, ਖਾ ਕੇ ਦੱਸਿਓ, ਫੇਰ ਤੁਸੀਂ ਆਖਿਓ ਵੀ ਚੰਗੀ ਹੈ ਕਿ ਮਾੜੀ। ਦੋਸਤੋ, ਇਹ ਬਣਾਉਣ ਵਾਸਤੇ ਤੁਹਾਨੂੰ ਇੱਕ ਕੌਲੀ ਚਾਹੀਦੀ ਹੈ ਜੀ ਆਟੇ ਦੀ, ਜਿਹੜਾ ਆਪਾਂ ਸਿੰਪਲ ਆਟਾ ਜਿਹੜਾ ਕਿ ਕਣਕ ਦਾ ਲਿਆ ਹੈਗਾ।
ਠੀਕ ਆ।
ਹਾਂਜੀ, ਤੇ ਇਹਦੇ ਵਿੱਚ ਹੀ ਆਪਾਂ 3-4 ਚਮਚਾ ਜਿਹੜੇ ਕਿ ਪਾਏ ਆ ਜੀ ਸੂਜੀ ਦੇ, ਤੇ ਸੂਜੀ ਜਿਹੜੀ ਕਿ ਬਿਲਕੁਲ ਬਰੀਕ ਹੋਣੀ ਚਾਹੀਦੀ ਹੈ ਤੇ ਮੋਟੀ ਸੂਜੀ ਤੁਸੀਂ ਨਾ ਪਾਇਓ। ਜੇ ਤੁਹਾਡੇ ਕੋਲੇ ਬਰੀਕ ਨਹੀਂ ਹੈਗੀ ਤਾਂ ਤੁਸੀਂ ਇਹਨੂੰ ਹਲਕਾ ਜਿਹਾ ਜਿਹੜਾ ਕਿ ਗ੍ਰਾਈਂਡਰ ਦੇ ਵਿੱਚ ਪੀਸ ਸਕਦੇ ਹੋ।
ਠੀਕ ਆ।
ਠੀਕ ਹੈ ਜੀ, ਬਸ ਇਹ ਦੋ ਚੀਜ਼ਾਂ ਨਾਲ ਹੀ ਆਪਾਂ ਜਿਹੜਾ ਕਿ ਆਟਾ ਸੌਫਟ ਜਿਹਾ ਤਿਆਰ ਕਰ ਲਾਂਗੇ। ਲਓ ਜੀ, ਆਪਾਂ ਆਟਾ ਜਿਹੜਾ ਕਿ ਇੱਕ ਵਾਰੀ ਗੁੰਨ ਲਿਆ ਤੇ ਹੁਣ ਇਹਨੂੰ 10 ਕੁ ਮਿੰਟਾਂ ਵਾਸਤੇ ਆਪਾਂ ਇਹ ਢੱਕ ਕੇ ਰੱਖ ਦਿੰਨੇ ਆ। ਤੇ ਉਹਨਾਂ ਹਾਂਜੀ, ਇੱਧਰ ਆਪਾਂ ਗੈਸ ਕਰ ਲਿਆ ਜੀ ਔਨ, ਤੇ ਇਹਦੇ ਉੱਪਰ ਆਪਾਂ ਕੜਾਈ ਭਰ ਕੇ ਰੱਖ ਦਾਂਗੇ ਜੀ ਪਾਣੀ ਦੀ।
ਠੀਕ ਆ। ਅੱਛਾ, ਪਾਣੀ 'ਚ ਬਣੂਗੀ ਮੈਗੀ?
ਹਾਂਜੀ, ਬਹੁਤ ਸਾਰੇ ਪਾਣੀ ਦੇ ਵਿੱਚ। ਹੁਣ ਆਪਾਂ ਕੀ ਕਰਾਂਗੇ, ਇਹਦੇ ਵਿੱਚ ਥੋੜੀ ਜਿਹੀ ਹਲਦੀ ਤੇ ਥੋੜਾ ਜਿਹਾ ਨਮਕ ਪਾਵਾਂਗੇ।
ਅੱਛਾ, ਪਾਣੀ 'ਚ।
ਹਾਂਜੀ, ਇਹਦੇ ਨਾਲ ਕਲਰ ਹੈ ਜਿਹੜਾ ਕਿ ਵਧੀਆ ਆਊਗਾ।
ਠੀਕ ਆ। ਠੀਕ ਠੀਕ ਆ।
ਹਾਂਜੀ, ਥੋੜੀ ਜਿਹੀ ਹਲਦੀ ਪਾ ਲੈਂਦੇ ਆ ਤੇ ਥੋੜੀ ਜਿਹੀ ਜਿਹੜੀ ਕਿ ਨਮਕ ਪਾ ਲੈਂਦੇ ਆ, ਜਿਹਦੇ ਨਾਲ ਕਿ ਮੈਗੀ ਆਪਣੀ ਵਧੀਆ ਬਣੂਗੀ।
ਓਕੇ। ਠੀਕ ਆ।
ਤੇ ਆਟਾ ਆਪਣਾ ਜਿਹੜਾ ਕਿ ਪੂਰਾ ਵਧੀਆ ਸੌਫਟ ਹੋਣਾ ਚਾਹੀਦਾ, ਤੁਸੀਂ ਦੇਖ ਸਕਦੇ ਹੋ ਬਿਲਕੁਲ ਸੌਫਟ ਆਟਾ ਆਪਣੇ ਕੋਲੇ।
ਠੀਕ ਆ।
ਹਾਂਜੀ, ਕਿਉਂਕਿ ਸੂਜੀ ਵੀ ਥੋੜੀ ਜਿਹੀ ਫੁੱਲ ਚੁੱਕੀ ਆ। ਆਹ ਦੋਸਤੋ, ਆਪਣੇ ਕੋਲੇ ਮੈਗੀ ਬਣਾਉਣ ਵਾਲੀ ਛੋਟੀ ਜਿਹੀ ਮਸ਼ੀਨ ਆ, ਜਿਵੇਂ ਕਿ ਇਸ ਤਰ੍ਹਾਂ ਦੋਨੋਂ ਸਾਈਡ ਥੋੜਾ ਥੋੜਾ ਇਹਦੇ ਵਿੱਚ ਘਿਓ ਲਾ ਕੇ ਤੇ ਜਾਲੀ ਨੂੰ ਆਪਾਂ ਇਸ ਤਰ੍ਹਾਂ ਇਹਦੇ ਵਿੱਚ ਸੈੱਟ ਕਰ ਦਾਂਗੇ।
ਠੀਕ ਆ। ਠੀਕ ਆ।
ਤੇ ਹੁਣ ਆਪਾਂ ਜਿਹੜਾ ਕਿ ਆਹ ਆਟਾ ਲਿਆ, ਆਟੇ ਨੂੰ ਇਸ ਤਰ੍ਹਾਂ ਇਹਦਾ ਪੀੜਾ ਕਰਕੇ ਆਪਾਂ ਇਹਦੇ ਮਸ਼ੀਨ 'ਚ ਪਾ ਦਾਂਗੇ। ਤੇ ਲਓ ਜੀ, ਇਸ ਤਰ੍ਹਾਂ ਹੁਣ ਆਪਾਂ ਇਹਦਾ ਢੱਕਣ ਕਰ ਦਿੰਨੇ ਆ ਬੰਦ।
ਹੂੰ ਹੂੰ
ਤੇ ਸੰਧੂ ਸਾਹਿਬ, ਹੁਣ ਥੋੜਾ ਜਿਹਾ ਤੁਸੀਂ ਆ ਜਾਓ ਇੱਧਰ, ਕਿਉਂਕਿ ਮਸ਼ੀਨ ਹੈਗੀ ਚਲਾਉਣੀ।
ਦੇਖੋ ਤੁਸੀਂ, ਮੈਗੀ ਬਣ ਰਹੀ ਹੈ ਪਾਣੀ ਵਾਲੀ। ਹਾਂ ਲਿਆ, ਮੈਂ ਕੱਢਦਾ।
ਇੱਕ ਤਾਂ ਦੋਸਤੋ ਅਸੀਂ ਕੈਮਰਾਮੈਨ ਵੀ ਖੁਦ ਹੈ ਤੇ ਸਾਨੂੰ ਵੀਡੀਓ ਵੀ ਦੋਨਾਂ ਨੂੰ ਹੀ ਬਣਾਉਣੀ ਪੈਂਦੀ ਹੈ, ਤੇ ਇਸ ਕਰਕੇ ਜਿਹੜਾ ਹੁਣ ਤੱਕ ਦੇ ਮੁਕਾਮ ਤੱਕ ਪਹੁੰਚੇ ਆ, ਉਹ ਅਸੀਂ ਦੋਨਾਂ ਦੇ ਸਾਥ ਤੱਕ ਹੀ ਪਹੁੰਚੇ ਆ।
ਬਸ ਕਰੋ ਪਾਉਣ, ਮੈਂ ਕਹਿੰਦਾ ਆਪਣੇ ਤੋਂ ਇੰਨੀ ਖਾਧੀ ਨਹੀਂ ਜਾਣੀ। ਤੇ ਬਾਕੀ jaishvik ਜਦੋਂ ਆਇਆ, ਬਾਕੀ ਉਦੋਂ ਬਣਾ ਲਾਂਗੇ।
ਹਾਂਜੀ, ਆਪਾਂ ਨੂੰ ਦੋਨਾਂ ਨੂੰ ਵਾਧੂ ਇੰਨੀ। ਹਾਂਜੀ ਹਾਂਜੀ, ਕਿਉਂਕਿ ਇਹ ਤਾਜੀ ਤਾਜੀ ਜ਼ਿਆਦਾ ਸਵਾਦ ਲੱਗਦੀ ਆ।
ਆਹ ਦੇਖੋ ਦੋਸਤੋ,
ਲਓ ਜੀ,
ਇਹ ਲਓ ਵੀ ਪਾਣੀ ਵਾਲੀ ਮੈਗੀ ਹੋ ਰਹੀ ਹੈ ਤਿਆਰ।
ਹਾਂਜੀ, ਤੇ ਦੋਸਤੋ ਹੁਣ ਤੁਸੀਂ ਜਿਹੜੀ ਕਿ ਕਾਹਲੀ ਨਹੀਂ ਕਰਨੀਗੀ, ਠੀਕ ਹੈ ਜੀ। ਤੇ ਇਹ ਜਿਹੜੀ ਮੈਗੀ ਹੈ ਨਾ, 5-10 ਮਿੰਟ ਜਿਹੜੀ ਕਿ ਤੁਸੀਂ ਇਹਨੂੰ ਰਿੱਝਣ ਦੇਣਾ। ਹਾਂਜੀ, ਹੁਣ ਆਪਾਂ ਕੀ ਕਰਦੇ ਹਾਂ ਜੀ, ਹੁਣ ਆਪਣੀ ਜਿਹੜੀ ਇਹ ਮੈਗੀ ਆ ਬਣ ਕੇ ਹੋ ਗਈ ਆ ਤਿਆਰ, ਤੇ ਇਹਨੂੰ ਆਪਾਂ ਇੱਕ ਵਾਰੀ ਛਾਣ ਲੈਂਦੇ ਆ।
ਠੀਕ ਆ। ਆਹ ਆਪਾਂ ਹੁਣ ਡਿੱਟੋ ਹੀ ਬਣ ਗਈ ਹੈ ਨਾ, ਜਿਵੇਂ ਦੇ ਆਪਾਂ ਹੋਟਲਾਂ 'ਚ ਖਾਂਦੇ ਆ। ਪਰ ਇੰਨੀ ਗੱਲ ਵੀ ਇਹ pure ਆ, ਉਹਦਾ ਕੋਈ ਆਪਾਂ ਨੂੰ ਕੁਝ ਕਹਿ ਨਹੀਂ ਸਕਦੇ।
ਬਿਲਕੁਲ ਜੀ। ਹਾਂਜੀ, ਹੁਣ ਆਪਾਂ ਲਾਵਾਂਗੇ ਜੀ ਤੜਕਾ, ਤੇ ਥੋੜਾ ਜਿਹਾ ਪਾ ਲਿਆ ਆਪਾਂ ਇਹਦੇ ਵਿੱਚ ਦੇਸੀ ਘਿਓ, ਤੇ ਥੋੜੀ ਜਿਹੀ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਰਾਈ,
ਠੀਕ ਆ। ਘੈਂਟ ਗੱਲਬਾਤ ਹੋਣ ਲੱਗੀ, ਸਿਰਫ 2 ਮਿੰਟ ਵੇਟ ਕਰੋ।
ਜਿਹਦੇ ਵਿੱਚ ਹੈ ਜੀ ਸ਼ਿਮਲਾ ਮਿਰਚ, ਟਮਾਟਰ, ਪਿਆਜ਼, ਪੱਤਾ ਗੋਭੀ
ਠੀਕ ਆ।
ਤੇ ਮਟਰ।
ਲਓ ਵੀ ਦੋਸਤੋ, ਗੱਲਬਾਤ ਪੂਰੀ ਪਰਫੈਕਟ ਹੋ ਜਾਣੀ ਹੈ।
ਹਾਂਜੀ, ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਨਮਕ ਪਾ ਦਿੰਦੇ ਹਾਂ ਤਾਂ ਜੋ ਸਬਜ਼ੀਆਂ ਆਪਣੀਆਂ ਥੋੜ੍ਹੀਆਂ ਜਲਦੀ ਬਣ ਜਾਣ। ਜੇ ਤੁਹਾਡੇ ਕੋਲੇ ਮੈਗੀ ਮਸਾਲਾ ਹੈਗਾ ਤਾਂ ਤੁਸੀਂ ਮੈਗੀ ਮਸਾਲਾ ਪਾ ਦਿਓ ਜੀ, ਤੇ ਜੇ ਨਹੀਂ ਹੈਗਾ ਤਾਂ ਫਿਰ ਆਪਾਂ ਜਿਹੜੇ ਕਿ ਨਾਰਮਲ ਮਸਾਲੇ ਹੁੰਦੇ ਆ ਆਪਾਂ ਪਾਉਂਦੇ ਆ ਜਿਹੜੇ ਸਬਜ਼ੀ ਦੇ ਵਿੱਚ, ਉਹ ਤੁਸੀਂ ਜਿਹੜੇ ਕਿ ਪਾ ਸਕਦੇ ਹੋ।
ਠੀਕ ਠੀਕ।
ਤੇ ਹੁਣ ਆਪਾਂ ਪਾ ਦਿੰਦੇ ਆ ਜੀ ਪਨੀਰ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਮੈਗੀ।
ਲਓ ਵੀ ਮੈਗੀ ਆ ਗਈ ਜਿਹੜੀ homade maggi ਸੀ, ਨਾ ਕੋਈ ਖਤਰਾ।
ਹਾਂਜੀ, ਆ ਦੇਖੋ ਜਿਹੜੀ ਪੂਰੀ ਵਧੀਆ ਪਈ ਹੋਈ ਆ।
ਹਾਂ,
ਤੇ ਹੁਣ ਆਪਾਂ ਉਹ ਮੈਗੀ ਪਾ ਦਿੰਨੇ ਆ।
ਨਾ ਕੋਈ ਖਤਰਾ ਵੀ ਕਿਹੜੀ ਮੈਗੀ ਅੱਗੇ ਆਪਾਂ ਵਹਿਮ ਕਰਦੇ ਸੀ। ਆਹ ਬਣਾ ਕੇ ਖਾਓ ਦੋਸਤੋ, ਤੇ ਤੁਹਾਨੂੰ ਬਣ ਕੇ ਦੀ ਲੁੱਕ ਦਿਖਾਉਣੇ ਆ।
ਹਾਂਜੀ
ਵਾਓ, ਕਲਰ ਗ੍ਰੇਡਿੰਗ ਦੇਖ ਕਿੱਡੀ ਜ਼ਬਰਦਸਤ ਹੋਈ ਹੈ।
ਹਾਂਜੀ, ਲਓ ਜੀ, ਆਪਣੀ ਮੈਗੀ ਹੈ ਜਿਹੜੀ ਬਣ ਕੇ ਬਿਲਕੁਲ ਤਿਆਰ ਹੋ ਗਈ ਆ। ਤੁਸੀਂ ਦੇਖ ਸਕਦੇ ਹੋ ਬਿਲਕੁਲ ਵੀ ਜਿਹੜੀ ਜੁੜੀ ਨਹੀਂ ਹੈਗੀ, ਪੂਰੀ ਵਧੀਆ ਮੈਗੀ ਆਪਣੀ ਬਣ ਗਈ ਹੈ। ਲਓ ਜੀ, ਗਰਮਾ ਗਰਮ ਮੈਗੀ।
ਵਾਓ, ਘੈਂਟ ਗੱਲਬਾਤ ਬਣ ਗਈ ਦੋਸਤੋ। ਮੈਗੀ ਤਾਂ ਆਪਾਂ ਖਾਂਦੇ ਹੀ ਬੰਦ ਲਿਫਾਫਿਆਂ ਵਾਲੀ, ਤੇ ਜੇ ਥੋੜ੍ਹੀ ਜਿਹੀ ਮਿਹਨਤ ਕਰਕੇ ਤੁਸੀਂ ਐਵੇਂ ਬਣਾ ਕੇ ਖਾਓ ਤੇ ਨਾਲੇ ਖਵਾਓ, ਤੇ ਮੈਂ ਕਹਿੰਦਾ ਵੀ ਕੀ ਚਾਰ ਚੰਨ ਲੱਗ ਜਾਣ।
ਹਾਂਜੀ, ਬਿਲਕੁਲ ਤਾਜੀ ਤਾਜੀ। ਤੇ ਲਓ ਜੀ,
ਤੇ ਲਓ ਵੀ ਦੋ ਸਾਨੂੰ ਦੋਸਤੋ ਇਜਾਜ਼ਤ।
ਮੈਗੀ ਖਾਣ ਦੇ ਚਾਹਵਾਨ ਹੈ ਤੇ ਉਹ ਆਹ ਮੈਗੀ ਬਣਾ ਕੇ ਜ਼ਰੂਰ ਖਾਇਓ ਜੀ। Thank you so much.